ਮੈਂ ਇਹ ਨਹੀਂ ਕਹਿ ਰਿਹਾ ਨਾ ਜਾਇਓ ਪਰਦੇਸ, ਮੈਂ ਇਹ ਕਹਿ ਰਿਹਾ ਅਜੇ ਨਾ ਜਾਇਓ ਪਰਦੇਸ। ਪਰਦੇਸ ਜਾਣ ਦਾ ਚਾਅ ਵੀ ਬਹੁਤਿਆਂ ਨੂੰ ਆ ਤੇ ਬਹੁਤ ਸਾਰੇ ਸਮਰੱਥ ਵੀ ਹੁੰਦੇ ਆ ਜਿਹੜੇ ਬਾਹਰ ਜਾ ਕੇ ਦੇਸ਼ਾਂ ਦੇ ਵਿੱਚ ਬਹੁਤ ਵਧੀਆ ਜ਼ਿੰਦਗੀ ਜਿਊਣ ਦੇ ਕਾਬਲ ਆ। ਪਰ ਬਹੁਤ ਵੱਡਾ ਵਰਗ ਬਾਹਰਲੇ ਦੇਸ਼ਾਂ ਨੂੰ ਉਹ ਤੁਰਿਆ ਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਕੱਚ ਘਰੜ ਆ ਤੇ ਉੱਥੋਂ ਦੀਆਂ ਜਿਹੜੀਆਂ ਇਸ ਵੇਲੇ ਸਖਤੀਆਂ ਆ, ਉੱਥੋਂ ਦੇ ਜਿਹੜੇ ਮਾਹੌਲ ਆ, ਉਹਨਾਂ ਦੇ ਮੁਤਾਬਕ ਉਹ ਐਡਜਸਟ ਹੋਣ ਦੇ ਸਮਰੱਥ ਨਹੀਂ ਆ। ਉਹਨਾਂ ਨੂੰ ਹਰ ਹਾਲਤ ਜਿਹੜਾ ਆ ਹੁਣ ਬਚਣਾ ਚਾਹੀਦਾ ਆ। ਇਹ ਸਮਾਂ ਜਿਹੜਾ ਆ ਉਹਨਾਂ ਦੇ ਅਨੁਕੂਲ ਨਹੀਂ ਆ। ਪਹਿਲਾਂ canada ਦੀ ਗੱਲ ਕਰ ਲਈਏ। ਪਿਛਲੇ 3 ਜਾਂ 4 ਸਾਲਾਂ ਦੇ ਵਿੱਚ ਇੱਕ ਹਨੇਰੀ ਝੁੱਲੀ ਆ ਕਿ ਇੱਥੋਂ ਅੰਨ੍ਹੇਵਾਹ ਮਤਲਬ ਜਿਹੜੇ ਸੀ ਏਜੰਟਾਂ ਨੇ ਲੋਕਾਂ ਨੂੰ ਬਾਹਰ ਭੇਜ ਦਿੱਤਾ। ਤੇ ਪਹਿਲਾਂ ਵੀ ਲੋਕ ਚਾਹੁੰਦੇ ਹੁੰਦੇ ਸੀ ਕਿ ਰਸਤਾ ਖੁੱਲ੍ਹੇ ਤੇ ਕਿਸੇ ਤਰ੍ਹਾਂ ਉਹ canada ਜਾਂ america ਚਲੇ ਜਾਣ। ਪਰ ਹੁਣ ਜਦੋਂ ਸਟੂਡੈਂਟ ਬਣ ਕੇ ਜਾਣ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਨਰਮ ਉੱਧਰੋਂ ਸ਼ਰਤਾਂ ਦੇ ਤਹਿਤ ਮਾਹੌਲ ਬਣਿਆ, ਤਾਂ ਫਿਰ ਹਰ ਇੱਕ ਦਾ ਜੀਅ ਕੀਤਾ ਕਿ ਨਿਕਲ ਜਾਈਏ, ਬਾਹਰ ਚਲੇ ਜਾਈਏ। ਮਾਪਿਆਂ ਨੂੰ ਬੱਚਿਆਂ ਨਾਲੋਂ ਕਿਤੇ ਵੱਧ ਜਿਹੜੀ ਸੀ ਉਹ ਚਾਅ ਸੀ ਕਿ ਇਹ ਕਾਨੂੰਨ ਜਿਹੜਾ ਆ, ਉਹਨਾਂ ਦੇ ਬੱਚੇ ਜਿਹੜੇ ਆ ਕਿਸੇ ਤਰ੍ਹਾਂ ਇਹਦਾ ਫਾਇਦਾ ਉਠਾ ਲੈਣ ਤੇ ਬਾਹਰ ਚਲੇ ਜਾਣ। ਬਹੁਤ ਸਾਰੇ ਗਏ ਤੇ ਉੱਧਰ ਜਾ ਕੇ ਫਿਰ ਉਹ ਹਾਲ ਹੋਇਆ, ਸਾਰਿਆਂ ਨੇ ਵੇਖਿਆ, ਨਾ ਕੰਮ ਨਾ ਕਾਰ, ਨਾ ਰਹਿਣ ਲਈ ਘਰ, ਮਹਿੰਗਾਈ, ਤੇ ਫਿਰ ਪਿਛਲੇ ਪੈਸੇ ਜਿਹੜੇ ਭੇਜੇ ਸੀ ਉਹ ਖਤਮ ਹੋਣੇ ਸ਼ੁਰੂ ਹੋ ਗਏ, ਤੇ ਜਿਹੜੇ ਜਾਂ ਲੈ ਕੇ ਕੋਲ ਗਏ ਸੀ, ਤੇ ਫਿਰ ਪਿੱਛੇ ਮਾਪਿਆਂ ਤੇ ਜਾਂ ਤਾਂ ਬੋਝ ਵਧਿਆ ਤੇ ਜਾਂ ਬੱਚਿਆਂ ਨੂੰ ਆਪਣਾ ਅੱਗੇ ਭਵਿੱਖ ਨਜ਼ਰ ਨਹੀਂ ਆਇਆ, ਤੇ ਉਹਨਾਂ ਦੀ ਜੋ ਮਾਨਸਿਕ ਤੌਰ ਤੇ ਹਾਲਤ ਉੱਥੇ ਬਣੀ ਆ, ਉਹਨਾਂ ਨੂੰ ਸ਼ਬਦਾਂ 'ਚ ਬਿਆਨ ਕਰਨਾ ਬਹੁਤ ਮੁਸ਼ਕਲ ਆ। ਇੱਥੇ ਇੱਕ ਵਾਰ ਟੀਵੀ ਦੇ ਉੱਤੇ ਚੱਲ ਰਹੀ ਸੀ ਗੱਲਬਾਤ, ਤਾਂ ਇੱਕ ਬਹੁਤ ਵਧੀਆ ਕਹਿ ਲਓ ਨਾਮੀ ਏਜੰਟ ਸੀ ਜਿਹੜਾ ਬਾਹਰ ਭੇਜਣ ਵਾਲਾ, ਮੈਚੁਰ, ਉਹ ਹੱਸਦਾ ਹੋਇਆ ਕਹਿ ਰਿਹਾ ਸੀ, ਮੈਂ ਕੋਈ ਵੀ ਆ ਜਾਏ, ਮੈਂ ਉਹਨੂੰ canada ਭੇਜ ਸਕਦਾ, ਦੋ ਸ਼ਰਤਾਂ ਆ ਉਹਦੇ ਲਈ। ਉਹ ਕਹਿੰਦੇ, ਕੀ ਜੀ? ਇੱਕ ਕਹਿੰਦਾ ਪਲੱਸ 2 ਪੜ੍ਹਿਆ ਹੋਵੇ ਤੇ ਦੂਸਰਾ ਕਹਿੰਦਾ ਉਹਦੇ ਸਾਹ ਚੱਲਦੇ ਹੋਣ ਬਸ, ਬਾਕੀ ਕਹਿੰਦਾ ਮੈਂ ਆਪੇ ਹੀ ਰਾਹ ਲੱਭ ਲੂੰਗਾ ਉਹਨੂੰ ਭੇਜਣ ਦਾ। ਇੱਥੋਂ ਤੱਕ ਖੁੱਲ੍ਹ ਮਿਲ ਗਈ। ਤੇ ਫਿਰ ਜੋ ਹਸ਼ਰ ਉੱਥੇ ਹੁਣ ਹੋ ਰਿਹਾ ਹੈ, ਜਾ ਕੇ ਦੇਖੋ ਕਿ ਉਹ ਪਲੱਸ 2 ਕਰਕੇ ਗਏ ਆ ਤੇ PR ਤੱਕ ਪਹੁੰਚਣ ਦੇ ਲਈ ਬਹੁਤ ਲੰਬਾ ਸਫ਼ਰ ਹੁੰਦਾ ਆ। ਇੱਕ ਨੰਬਰਾਂ ਦੀ ਉੱਥੇ ਦੀ ਜਾ ਕੇ ਜਿਹੜੀ ਆ ਉਹ ਬਹੁਤ ਇੱਕ ਪਰਬਤ ਦੀ ਤਰ੍ਹਾਂ ਉਹ ਹੁੰਦੇ ਆ ਜਿਹੜੇ, ਜਿਨ੍ਹਾਂ ਦੀ ਚੜ੍ਹਾਈ ਚੜ੍ਹਨੀ ਪੈਂਦੀ ਆ। ਤੇ ਉਹ ਫਿਰ ਕੀ ਹੁੰਦਾ ਆ ਕਿ ਇੱਥੇ ਵੀ ਨੰਬਰ ਪੜ੍ਹਾਈ ਦੇ ਬਹੁਤ ਜ਼ਿਆਦਾ ਨਹੀਂ, ਆਈਲੈਟਸ ਮਰ ਕੇ ਪਾਸ ਕੀਤਾ, ਨਾ ਅੰਗਰੇਜ਼ੀ ਬੋਲਦਾ ਹੈ ਕੋਈ ਕਲਾਸ 'ਚ ਉਹ ਸਮਝ ਆ ਰਹੀ ਆ, ਨਾ ਇਹ ਬੋਲ ਕੇ ਉਹਨੂੰ ਕੁਝ ਸਮਝਾ ਸਕਦੇ ਆ। ਕੋਲ ਕੋਈ ਸਕਿੱਲ ਨਹੀਂ ਹੈਗਾ ਕਿ ਜਾ ਕੇ ਇੱਕ, ਕਹਿ ਲਓ ਜਿਹੜੇ 20 ਘੰਟੇ ਉੱਥੇ ਕੰਮ ਲਈ ਮਿਲਦੇ ਆ, ਉਹ ਕਿਤੇ ਜਾ ਕੇ ਉਹਨਾਂ ਨੂੰ ਕੋਈ ਕਹੇ ਵੀ ਆਓ, ਮੈਨੂੰ ਤਾਂ ਤੇਰੀ ਲੋੜ ਆ, ਕੰਮ ਕਰ, ਤੇ ਉਹ ਕੰਮ ਕਰਕੇ ਉੱਥੇ ਖਰਚੇ ਆਪਣੇ ਪੂਰੇ ਕਰ ਸਕਣ। ਕਿੱਡੀ ਸ਼ਰਮ ਦੀ ਗੱਲ ਆ ਕਿ ਉੱਥੇ ਰੈਸਟੋਰੈਂਟਾਂ ਦੇ ਵਿੱਚ ਭਾਂਡੇ ਮਾਂਜਣ ਦੇ ਲਈ ਜਾਂ ਉੱਥੇ ਖਾਣੇ ਪਰੋਸਣ ਦੇ ਲਈ ਜਦੋਂ ਨੌਕਰੀਆਂ ਨਿਕਲਦੀਆਂ ਆ ਤੇ ਉੱਥੇ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਆ ਉਹਨਾਂ ਲੋਕਾਂ ਦੀਆਂ ਲੱਗਦੀਆਂ ਜੋ ਇੰਜੀਨੀਅਰਿੰਗ ਦੇ ਵਿੱਚ ਗਏ ਹੋਏ ਆ, ਜੋ ਕਹਿ ਲਓ ਕਿ ਬਹੁਤ ਪੜ੍ਹੇ ਲਿਖੇ ਲੋਕ ਆ। ਤੇ ਫਿਰ ਤਰਸ ਵੀ ਆਉਂਦਾ ਦੇਖ ਕੇ ਕਿ ਇਹ ਇਸ ਤਰ੍ਹਾਂ ਦਾ ਇੱਕ ਜਿਹੜਾ ਮਾਹੌਲ 'ਚ ਜਾ ਕੇ ਲੱਖਾਂ ਬੱਚਿਆਂ ਨੂੰ ਸੁੱਟ ਦਿੱਤਾ ਗਿਆ, ਉਹਦਾ ਕਸੂਰਵਾਰ ਕੌਣ ਆ? ਬਹੁਤ ਏਜੰਟਾਂ ਨੇ ਪੈਸਾ ਕਮਾਇਆ। ਇਹੋ ਜਿਹੇ ਸਬਜ਼ ਬਾਗ ਹੁਣ ਉਸ ਵੇਲੇ ਵੀ ਦਿਖਾਉਣੋਂ ਨਹੀਂ ਹਟ ਰਹੇ ਜਦੋਂ canada ਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਆ ਉਹਨਾਂ ਨੇ ਰਸਤਾ ਰੋਕਣ ਦੇ ਲਈ ਰੁਕਾਵਟਾਂ ਖੜ੍ਹੀਆਂ ਕਰ ਦਿੱਤੀਆਂ ਆ। ਇੱਥੋਂ ਤੱਕ ਕਿ ਪਹਿਲਾਂ PR ਲੈਣ ਦੇ ਲਈ ਜਾ ਕੇ ਦੁਬਾਰਾ ਆਈਲੈਟਸ ਕਰਨਾ ਪੈਂਦਾ ਸੀ, ਹੁਣ ਉਹ ਤੋਂ ਪਹਿਲਾਂ ਵਰਕ ਪਰਮਿਟ ਲੈਣ ਲਈ ਵੀ ਆਈਲੈਟਸ ਲਾਗੂ ਕਰ ਦਿੱਤਾ ਆ। ਫਿਰ ਬਹੁਤ ਸਾਰੇ ਜਿਹੜੇ ਉਹਨਾਂ ਨੇ ਕਿੱਤੇ ਆ, ਉਹਨਾਂ ਲਈ ਕਹਿ ਦਿੱਤਾ ਆ ਕਿ ਇਹਨਾਂ ਦੇ ਵਾਸਤੇ ਜਿਹੜਾ ਆ ਵਰਕ ਪਰਮਿਟ ਨਹੀਂ ਮਿਲੇਗਾ। ਹੁਣ ਆਮ ਸਧਾਰਨ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਉੱਥੇ ਵੀ ਕਿਹੜੇ ਕੰਮ ਲਈ ਵਰਕ ਪਰਮਿਟ ਮਿਲਣਾ, ਕਿਹੜਾ ਨਹੀਂ ਮਿਲਣਾ, ਤੇ ਉਹਨਾਂ ਦੀ ਹਾਲਤ ਹਲੇ ਬੜੀ ਤਰਸਯੋਗ ਆ। ਇੱਧਰੋਂ ਸਾਰਿਆਂ ਨੂੰ ਪਤਾ ਕਿ ਵੱਡੀ ਗਿਣਤੀ ਲੋਕ ਉਹ ਸੀ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਤੇ ਵੇਚ ਕੇ ਆਪਣੇ ਪਲੱਸ 2 ਪੜ੍ਹੇ ਹੋਏ ਬੱਚੇ ਉਹ ਵੀ ਭੇਜ ਦਿੱਤੇ ਬਾਹਰ, ਜਿਨ੍ਹਾਂ ਨੂੰ ਘਰ ਦੇ ਵਿੱਚ ਮਾਵਾਂ ਨੇ ਕਦੇ ਰਸੋਈ ਚੋਂ ਕੋਈ ਬਰਤਨ ਲਿਆਉਣ ਲਈ ਨਹੀਂ ਸੀ ਕਿਹਾ, ਹਰ ਵੇਲੇ ਪੜ੍ਹਨ ਲਈ ਰੱਖਦੇ ਸੀ। ਤੇ ਉਹ ਚਲੇ ਤਾਂ ਗਏ ਉੱਧਰ ਜਾ ਕੇ, ਪਰ ਜਿਸ ਤਰ੍ਹਾਂ ਉਹਨਾਂ ਨੂੰ ਹੁਣ ਉੱਥੇ ਨੌਕਰੀਆਂ ਲੈਣ ਦੇ ਲਈ, ਵਰਕ ਪਰਮਿਟ ਲੈਣ ਦੇ ਲਈ, ਜਾਂ ਜਿਹੜਾ ਇੱਕ ਉਹ ਕੰਮ ਸਟੂਡੈਂਟ ਦੌਰਾਨ ਕਰਨ ਨੂੰ ਇਜਾਜ਼ਤ ਮਿਲਦੀ ਆ, ਉਹ ਕੰਮ ਲੱਭਣ ਦੇ ਲਈ ਮੁਸ਼ਕਲਾਂ ਆ ਰਹੀਆਂ ਆ, ਨਹੀਂ ਮਿਲ ਰਹੇ, ਤਾਂ ਉਹਨਾਂ ਨੇ ਪੜ੍ਹਨਾ ਤਾਂ ਕੀ, ਉਹਨਾਂ ਦੀ ਉੱਥੇ ਰਹਿੰਦਿਆਂ ਜਿਹੜੀ ਉਹਨਾਂ ਨੂੰ ਰਾਤ ਨੂੰ ਵੀ ਜਿਹੜੀ ਆ ਨੀਂਦ ਨਹੀਂ ਆ ਰਹੀ। ਬਹੁਤ ਮਾੜੀ ਹਾਲਤ ਹੈ, ਮਹਿੰਗਾਈ ਬੜੀ ਵਧੀ ਆ ਉੱਧਰ। ਤੇ ਜਿਸ ਤਰ੍ਹਾਂ ਦੱਸ ਰਹੇ ਆ ਕਿ 10-12 ਲੱਖ ਸਟੂਡੈਂਟ ਉੱਧਰ ਜਿਹੜਾ ਇਸ ਵੇਲੇ ਉਹ ਆ ਜਿਹੜਾ PR ਦੀ ਤਲਾਸ਼ 'ਚ ਆ, ਤੇ PR ਜਿਹੜੀ ਆ ਉਹ 5 ਕੁ ਲੱਖ ਦੇ ਆਸ-ਪਾਸ ਹੀ ਸਾਲ 'ਚ ਦਿੰਦੇ ਆ, ਤੇ ਉਹਨਾਂ ਦੇ ਵਿੱਚੋਂ ਉਹ 10-12 ਲੱਖ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਵਰਕ ਪਰਮਿਟ ਹੀ ਖਤਮ ਹੋ ਜਾਣੇ ਆ। ਫਿਰ ਉਹ ਉਸ ਤੋਂ ਬਾਅਦ PR 'ਚ ਤਾਂ ਆਣੇ ਨਹੀਂ, ਤਾਂ ਉਹਨਾਂ ਨੂੰ ਦੁਬਾਰਾ ਵਰਕ ਪਰਮਿਟ ਤਾਂ ਮਿਲਦਾ ਨਹੀਂ ਹੈਗਾ, ਜਾਂ ਦੁਬਾਰਾ ਉੱਥੇ ਪੜ੍ਹਨ ਲੱਗਣਾ ਪੈਂਦਾ ਜਾਂ ਪਿੱਛੇ ਨੂੰ ਆਉਣਾ ਪੈਂਦਾ। ਹੁਣ ਇਹ ਹਾਲਤ ਜਿਹੜੀ ਆ ਹੌਲੀ ਹੌਲੀ ਅੰਦਰ ਖਾਤੇ ਚੱਲ ਰਹੀ ਆ, ਕਈ ਭੁਗਤ ਰਹੇ ਆ ਤੇ ਕਈਆਂ ਨੇ ਭੁਗਤਣੀ ਆ।
America ਜਿਹੜਾ ਆ, ਉਹ canada ਤੇ ਮੈਕਸੀਕੋ ਨਾਲ ਇਸ ਕਰਕੇ ਸਖਤ ਹੋਇਆ ਕਿ ਉਹ ਕਹਿੰਦਾ ਕਿ ਇਹਨਾਂ ਨੇ ਬਾਰਡਰਾਂ ਦੇ ਉੱਤੇ ਕੋਈ ਇੰਤਜ਼ਾਮ ਹੀ ਨਹੀਂ ਕੀਤਾ ਆ, ਰੋਕਦੇ ਕਿਸੇ ਨੂੰ ਨਹੀਂ। ਸਾਹਮਣੇ ਇਹਨਾਂ ਦੇ ਜਾ ਰਹੇ ਹੁੰਦੇ ਆ, ਟੱਪ ਕੇ ਬਾਰਡਰ ਅਮਰੀਕਾ 'ਚ ਵੜ ਰਹੇ ਹੁੰਦੇ ਆ ਤੇ ਸਾਰਾ ਇਹ ਕ੍ਰਿਮੀਨਲ ਲੋਕਾਂ ਦੇ ਨਾਲ, ਏਲੀਅਨ ਸ਼ਬਦ ਬੋਲ ਰਿਹਾ ਉਹ ਟਰੰਪ ਜਿਹੜਾ ਆ, ਕਹਿੰਦਾ ਏਲੀਅਨ ਸਾਡੇ ਦੇਸ਼ 'ਚ ਪਤਾ ਨਹੀਂ ਕਿੱਥੋਂ ਇੰਨੇ ਲੱਖਾਂ ਦੀ ਗਿਣਤੀ 'ਚ ਆ ਗਏ ਆ। ਤੇ ਉਹ ਕਹਿੰਦਾ ਕਿ ਇਹਨਾਂ ਦੇ ਵਾਸਤੇ ਅਮਰੀਕਾ ਨਹੀਂ ਹੈਗਾ, ਮੈਂ ਇਹ ਨਹੀਂ ਰਹਿਣ ਦੇਣੇ। ਈਵਨ ਉਹਨੇ ਇੱਥੋਂ ਤੱਕ ਵੀ ਕਹਿ ਤਾ ਕਿ ਜਿਹੜਾ H-1B visa, ਜਿਹੜਾ ਕਿ ਸਕਿਲਡ ਵਰਕਰ ਨੂੰ ਮਿਲਦਾ ਹੈ ਉੱਧਰ ਕੰਮਕਾਰ ਤੇ ਜਾਣ ਲਈ, ਤੇ ਉਹ ਆਪਣੇ ਅੱਗੇ ਸਪਾਊਸ ਨੂੰ ਵੀ ਨਾਲ ਉੱਧਰ ਲਿਜਾ ਸਕਦੇ ਆ। ਉਹਨਾਂ ਬਾਰੇ ਵੀ ਉਹਨੇ ਜਿਹੜੀ ਹੁਣ ਤਾਜ਼ਾ ਬਿਆਨ ਦਿੱਤਾ, ਉਹ ਇਹ ਆ ਕਿ ਆਉਣ, ਇਜਾਜ਼ਤ ਆ, ਪਰ ਇੱਧਰ ਆ ਕੇ ਸਾਡੇ ਲੋਕਾਂ ਨੂੰ ਟ੍ਰੇਨਡ ਕਰਨ, ਨਾ ਕਿ ਆਪ ਆ ਕੇ ਇੱਧਰ ਨੌਕਰੀਆਂ ਕਰਕੇ ਪੈਸੇ ਕਮਾ ਕੇ ਪਿੱਛੇ ਨੂੰ ਭੇਜਣ ਜਾਂ ਆਪਣੇ ਪਰਿਵਾਰਾਂ ਦੇ ਬਾਰੇ ਹੀ ਸੋਚਣ। ਆ ਕੇ ਸਾਨੂੰ ਟ੍ਰੇਨਡ ਕਰਨ। ਤੇ ਉਹੀ ਕੀ ਹੁੰਦਾ ਨਾ ਵੀ ਸਾਨੂੰ ਟ੍ਰੇਨਡ ਕਰ ਦਿਓ ਤੇ ਤੁਸੀਂ ਜਾਓ, ਇੱਥੇ ਹੀ ਕਰਨਾ ਆ। ਇਹ ਇਸ ਵੇਲੇ ਬਹੁਤ ਬੁਰੀ ਹਾਲਤ ਹੋ ਗਈ ਆ ਅਮਰੀਕਾ ਦੀ ਤਾਂ canada ਦੇ ਵਿੱਚ। ਤੇ canada ਨੇ ਵੀ ਜਿਹੜੀ ਆ ਹੈਲੀਕਾਪਟਰਾਂ ਦੇ ਰਾਹੀਂ ਬਾਰਡਰ ਦੇ ਉੱਤੇ ਨਿਗਰਾਨੀ ਵਧਾ ਦਿੱਤੀ ਆ ਤੇ ਉਹ ਕਿਸੇ ਤਰ੍ਹਾਂ ਅਮਰੀਕਾ ਦੇ ਟੈਕਸ ਸਲੈਬਾਂ ਦੀ ਮਾਰ ਤੋਂ ਬਚਣ ਦੇ ਲਈ ਮੈਕਸੀਕੋ ਵੀ ਦੋਨੋਂ ਹੀ ਜਿਹੜੇ ਆ ਉਹ ਬਾਰਡਰ ਦੇ ਉੱਤੇ ਵੀ ਸਖਤੀ ਕਰ ਰਹੇ ਆ, ਕਿਉਂਕਿ ਤਕਰੀਬਨ ਪਿਛਲੇ ਸਾਲ 18,000 ਵਿਦਿਆਰਥੀ canada ਵਿੱਚ ਉਹ ਚਲਾ ਗਿਆ ਜਿਹੜਾ ਕਾਲਜਾਂ ਤੱਕ ਪਹੁੰਚਿਆ ਹੀ ਨਹੀਂ। ਹੁਣ ਤੁਸੀਂ ਦੱਸੋ ਕਿ ਜਾਂ ਤਾਂ ਉਹ ਕਿਸੇ ਫਾਰਮਾਂ ਦੇ ਉੱਤੇ ਖੇਤਾਂ 'ਚ ਕੰਮ ਕਰਨ ਚਲੇ ਗਏ, ਕਿਸੇ ਨੇ ਬੁਲਾਏ ਹੋਣਗੇ, ਜਾਂ ਫਿਰ ਉਹ ਕਿਸੇ ਫੈਕਟਰੀਆਂ 'ਚ ਜਾ ਲੱਗੇ, ਕਾਲਜਾਂ ਦੇ ਵਿੱਚ ਤਾਂ ਉਹ ਗਏ ਹੀ ਨਹੀਂ। ਜਾਂ ਫਿਰ ਬਹੁਤੀ ਸ਼ੱਕ ਇਹ ਆ ਕਿ ਉਹ canada ਦੇ ਰਾਹੀਂ ਬਾਰਡਰ ਟੱਪ ਕੇ ਨਜਾਇਜ਼ ਢੰਗ ਦੇ ਨਾਲ ਅਮਰੀਕਾ 'ਚ ਦਾਖਲ ਹੋਏ ਆ। ਹਾਲਾਤ ਬੜੇ ਮਾੜੇ ਆ ਇਸ ਵੇਲੇ। ਬਹੁਤ ਵੱਡੀ ਗਿਣਤੀ ਉੱਥੇ 70-80 ਹਜ਼ਾਰ ਦੱਸਦੇ ਆ ਕਿ ਇਹੋ ਜਿਹੇ ਲੋਕ ਆ ਜਿਹੜੇ ਪਿਛਲੇ 3-4 ਸਾਲਾਂ 'ਚ ਜਿਹੜੇ ਕਾਲਜ ਹੀ ਨਹੀਂ ਗਏ, ਤੇ ਬਹੁਤੇ ਤਾਂ ਪੜ੍ਹੇ ਹੋਏ ਉੱਥੇ ਜਾਅਲੀ ਕਾਲਜਾਂ ਦੇ ਵਿੱਚ ਆ, ਜਿਨ੍ਹਾਂ ਨੂੰ ਅੱਗੇ ਉਹਨਾਂ ਦੀ ਡਿਗਰੀਆਂ ਦੇ ਉੱਤੇ ਵਰਕ ਪਰਮਿਟ ਹੀ ਨਹੀਂ ਮਿਲਦਾ। ਅੱਗੇ PR ਹੋਣੀ ਤਾਂ ਬਹੁਤ ਔਖੀ। ਜਦੋਂ PR ਹੁੰਦੀ ਆ ਤਾਂ ਬਹੁਤ ਸੀਰੀਅਸਲੀ ਉਹ ਜਿਹੜੀ ਆ ਸਕੈਨਿੰਗ ਕਰਦੇ ਆ, ਤਾਂ ਜਾ ਕੇ ਦੇਖਦੇ ਆ ਕਿ ਕੀ ਇਹ ਸੱਚਮੁੱਚ ਹੈ ਸਹੀ, ਸਾਰੇ ਤਰੀਕੇ ਅਪਣਾ ਕੇ ਇੱਥੇ ਤੱਕ ਪਹੁੰਚਿਆ, ਫਿਰ ਜਾ ਕੇ ਉਹ PR ਦਿੰਦੇ ਆ। ਤੇ ਉਹ ਵੀ 5 ਲੱਖ ਦੇ ਆਸ-ਪਾਸ ਹੁੰਦੀ ਆ ਸਾਲ ਦੀ, ਜਦੋਂ ਕਿ ਉਹ canada ਇਸ ਵੇਲੇ ਬਹੁਤ ਬੁਰੀ ਤਰ੍ਹਾਂ ਭਰਿਆ ਪਿਆ ਆ। ਤੇ ਹੁਣ ਜਿਹੜੀਆਂ ਸਖਤੀਆਂ ਉੱਥੇ ਕਰਨੀਆਂ ਪੈ ਰਹੀਆਂ ਸਰਕਾਰ ਨੂੰ, ਸਰਕਾਰ ਵੀ ਇਹਦੇ ਹੁਣ ਨਤੀਜੇ ਭੁਗਤ ਰਹੀ ਆ। ਤੇ ਅੱਗੇ ਜਿਹੜੀ ਟਰੰਪ ਦੀ ਪਾਰਟੀ ਆ, ਉਹ ਸਰਕਾਰ ਦੇ ਸੱਤਾ ਦੇ ਵਿੱਚ ਆਉਂਦੀ ਨਜ਼ਰ ਹੀ ਨਹੀਂ ਆ ਰਹੀ। ਇਹ ਹਾਲਤ ਬਣੀ ਪਈ ਆ ਤੇ ਉਹਨਾਂ ਨੇ ਆਪਣੀ ਪਾਰਟੀ ਦੀ ਸਾਖ ਬਚਾਉਣ ਲਈ ਟਰੰਪ ਨੂੰ ਹੀ ਦਾਅ ਤੇ ਲਾ ਦਿੱਤਾ ਕਿ ਤੂੰ ਭਾਈ ਪਾਸੇ ਹਟ ਜਾ, ਹੁਣ ਛੱਡ ਦੇ, ਸਾਨੂੰ ਅੱਗੇ ਹੋਰ ਬੰਦਾ ਲੈ ਆਉਣ ਦੇ, ਤਾਂ ਕਿ ਲੋਕਾਂ ਦਾ ਸਾਡੇ ਤੇ ਜਿਹੜਾ ਵਿਸ਼ਵਾਸ ਸੀ ਉਹ ਬਣਿਆ ਰਹਿ ਸਕੇ।
ਬਹੁਤ ਮਾੜੀ ਹਾਲਤ ਆ। ਇੱਧਰੋਂ ਏਜੰਟ ਜਿਹੜੇ ਆ, ਉਹ ਕੋਈ ਨਾ ਕੋਈ, ਕੋਈ ਨਾ ਕੋਈ ਇਹੋ ਜਿਹੇ ਰਾਹ ਦੱਸੀ ਜਾਂਦੇ ਆ। ਫਿਰ ਇਹ ਵੀ ਕਹੀ ਜਾਂਦੇ ਆ ਕਿ ਵੀਜ਼ਾ ਲੱਗੇਗਾ ਤਾਂ ਪੈਸੇ ਲਵਾਂਗੇ। ਮਤਲਬ ਇਹ ਆ ਵੀ ਉਹ ਕੋਈ ਨਾ ਕੋਈ ਢੰਗ ਤਰੀਕਾ ਵਰਤ ਕੇ ਤੁਹਾਨੂੰ ਫਸਾਣਗੇ ਜ਼ਰੂਰ ਉੱਧਰ। ਜੇ ਲੱਗ ਗਿਆ ਦਾਅ ਤਾਂ ਤੁਹਾਡੇ ਤੋਂ ਪੈਸੇ ਜ਼ਿਆਦਾ ਮੰਗ ਕੇ ਲੈ ਲੈਣਗੇ, ਤੇ ਨਹੀਂ ਤਾਂ ਫਿਰ ਮਤਲਬ ਇਹ ਆ ਕਾਗਜ਼ ਵਾਪਸ ਕਰ ਦੇਣਗੇ। ਜਿਹੜੇ ਤੁਸੀਂ ਥੋੜ੍ਹੇ ਬਹੁਤੇ ਉਹਨਾਂ ਨੂੰ ਉਹ ਖਰਚਾ ਜਿਹੜਾ ਆ ਉਹ ਤੁਹਾਡੇ ਤੋਂ ਘਟਾ ਲੈਣਗੇ ਉਹ। ਬਹੁਤ ਮਾੜੀ ਹਾਲਤ ਆ, ਬਚ ਜਾਓ, ਨਾ ਜਾਓ। America ਨੂੰ ਦੇਖ ਲਓ। ਇਹਦੇ ਵਿੱਚ ਇੱਕ ਹੋਰ ਵੀ canada ਦੇ ਗੱਲ ਇਹ ਸੀ ਕਿ ਸਪਾਊਸ ਬੜਾ ਗਿਆ। ਇੱਧਰ ਬੜੇ ਨਕਲੀ ਵਿਆਹ ਹੋਏ ਔਰ ਇੱਕਦਮ ਵਿਆਹ ਹੋਏ ਬਿਨਾਂ ਕੁਝ ਦੇਖਿਆਂ। ਸਿਰਫ ਇੱਕੋ ਹੀ ਘਰਦਿਆਂ ਨੂੰ ਹੁੰਦਾ ਸੀ ਕਿ ਕੋਈ ਨਹੀਂ, ਲੜਕਾ ਜਿੱਦਾਂ ਦਾ ਮਰਜ਼ੀ ਹੋਵੇ ਜਾਂ ਲੜਕੀ ਕਿਹੋ ਜਿਹੀ ਵੀ ਹੋਵੇ, ਕੋਈ ਗੱਲ ਨਹੀਂ, ਚੱਲੂਗੀ, ਪਰ ਇਹ ਆ ਵੀ ਸਾਡੇ ਬੱਚੇ ਨੂੰ ਬਾਹਰ ਬੁਲਾ ਲਏ। ਤੇ ਫਿਰ ਉਹ ਵਿਆਹ ਹੋ ਗਏ। ਤੇ ਜਦੋਂ ਲੜਕੀ ਨੇ ਉੱਧਰ ਜਾ ਕੇ ਵੇਖਿਆ ਵੀ ਮੇਰਾ ਤਾਂ ਆਪਣਾ ਹੀ ਜੀਵਨ ਬੜਾ ਔਖਾ ਆ, ਮੈਂ ਕਿੱਦਾਂ ਇੱਥੇ ਪੈਰ ਲਾਉਣੇ ਆ, ਪਰ ਪਿੱਛੋਂ ਹੁਣ ਆਵਾਜ਼ਾਂ ਆ ਰਹੀਆਂ ਆ ਵੀ ਭੁੱਲ ਗਏ ਸਾਨੂੰ, ਬੁਲਾ ਲਓ, ਸਾਡੇ ਤਾਂ ਗਾਹਾਂ ਅਜੇ ਮਾਪਿਆਂ ਨੇ ਵੀ ਲੰਘਣਾ ਹੈ ਇੱਧਰ, ਅਸੀਂ ਤਾਂ ਬਹੁਤ ਲੰਬੀ ਸਾਡੀ ਲਿਸਟ ਆ ਇਹ। ਤਾਂ ਉਹ ਰਿਸ਼ਤੇ ਟੁੱਟਣੇ ਸ਼ੁਰੂ ਹੋ ਗਏ ਬਹੁਤ ਬੁਰੀ ਤਰ੍ਹਾਂ। ਤੇ ਕਾਫੀ ਇੱਕ ਸਮਾਜਿਕ ਸੰਕਟ ਵੀ ਜਿਹੜਾ ਆ ਉਹ ਸਾਡੇ ਇੱਥੇ ਖੜ੍ਹਾ ਹੋਇਆ ਆ। ਪੰਜਾਬ ਦੀ ਹਵਾ ਹੀ ਬਦਲ ਕੇ ਰੱਖ ਦਿੱਤੀ 2-3 ਸਾਲਾਂ ਨੇ। ਤੇ ਅਖੀਰ ਤੇ ਕੀ ਹੋਇਆ ਕਿ ਇੱਥੇ ਹੁਣ ਕਾਲਜ ਜਿਹੜੇ ਆ ਉਹ ਭਰ ਗਏ ਆ। ਪੰਜਾਬ ਸਰਕਾਰ ਦਾਅਵੇ ਕਰ ਰਹੀ ਆ, ਰੰਗਲਾ ਪੰਜਾਬ ਬਣ ਰਿਹਾ। ਇਹ ਨਾ ਬਾਹਰ ਜਾ ਸਕਣ ਕਰਕੇ ਹੀ ਜਾਂ ਬਾਹਰ ਦਾ ਮਾਹੌਲ ਵੇਖ ਕੇ ਹੀ ਸਾਰਾ ਕੁਝ ਵਾਪਰ ਰਿਹਾ ਕਿ ਜਿਹੜੇ ਇੱਕਦਮ ਇੱਥੇ ਇੰਨੇ ਦਾਖਲੇ ਵਧੇ ਆ। ਜਿਸ ਦਿਨ ਇਹ ਡਿਗਰੀਆਂ ਕਰਕੇ ਨਿਕਲਣਗੇ ਕਾਲਜਾਂ ਦੇ ਵਿੱਚੋਂ, ਇਹ ਗਿਣਤੀ ਇਹਨਾਂ ਦੀ ਲੱਖਾਂ 'ਚ ਹੋਏਗੀ, ਹਜ਼ਾਰਾਂ 'ਚ ਹੋਏਗੀ। ਤੇ ਫਿਰ ਇੰਨੀਆਂ ਨੌਕਰੀਆਂ ਤਾਂ ਹਰ ਸਾਲ ਨਿਕਲਦੀਆਂ ਨਹੀਂ ਹੈਗੀਆਂ। ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਆ, ਫਿਰ ਪੰਜਾਬ ਸਰਕਾਰ ਕਿਹੜਾ ਰੰਗਲਾ ਪੰਜਾਬ ਦਿਖਾਏਗੀ? ਹੁਣ ਵੀ ਤਾਂ ਜਿਹੜੇ ਚੰਗੇ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਜਾਂ ਨੋਇਡਾ ਜਾਣਾ ਪੈ ਰਿਹਾ, ਫਰੀਦਾਬਾਦ, ਗੁੜਗਾਉਂ ਜਾਂ ਦੇਸ਼ ਦੇ ਹੋਰ ਹਿੱਸਿਆਂ ਵਿੱਚ ਜਾਣਾ ਪੈ ਰਿਹਾ। ਇੱਥੇ ਤਾਂ ਨੌਕਰੀਆਂ ਨਹੀਂ ਹੈਗੀ, ਹੈ ਨਹੀਂ। ਚੰਡੀਗੜ੍ਹ ਦੇ ਵਿੱਚ ਤਾਂ ਇੱਕ ਤਰ੍ਹਾਂ ਨਾਲ ਜਿਹੜੀ ਹੈਗੀ ਇੱਥੇ IT ਪਾਰਕਾਂ ਦੇ ਵਿੱਚ ਬ੍ਰੇਕ ਲੱਗੀ ਪਈ ਆ। ਮੋਹਾਲੀ ਥੋੜ੍ਹਾ ਬਹੁਤਾ ਹੈ, ਪਰ ਇੰਨਾ ਨਹੀਂ ਜ਼ਿਆਦਾ। ਤੇ ਸਥਿਤੀ ਜਿਹੜੀ ਆ ਉਹ ਕੋਈ ਬਹੁਤੀ ਚੰਗੀ ਨਹੀਂ ਹੈਗੀ ਇਸ ਵੇਲੇ। ਕੁੱਲ ਮਿਲਾ ਕੇ ਕਿ ਇਸ ਵੇਲੇ ਦਾ ਜਿਹੜਾ ਆ ਜੋਖਮ ਉਠਾਉਣਾ ਜਿਹੜਾ ਆ, ਖਾਸ ਤੌਰ ਤੇ ਪਲੱਸ 2 ਦੇ ਬੱਚਿਆਂ ਦੇ ਉੱਤੇ ਬਾਹਰ ਭੇਜਣ ਦਾ ਇੰਨਾ ਇੰਨਾ ਪੈਸਾ ਲਾ ਕੇ, ਉਹ ਬਹੁਤ ਵੱਡਾ ਜੂਆ ਆ। ਬੱਚਿਆਂ ਦੇ ਜਿਹੜੀ ਕਹਿ ਲਓ ਕਿ ਉਹਨਾਂ ਦੀ ਨੀਂਦ ਹਰਾਮ ਕਰਨ ਵਾਲਾ ਆ। ਤੇ ਅੱਗੇ ਉਹ ਕਿੱਥੇ ਪਹੁੰਚਣਗੇ, ਇਹ ਵੀ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬੜੀ ਸਕਰੀਨਿੰਗ ਹੋ ਕੇ ਜਿਹੜਾ ਆ ਇਹ ਸਾਰਾ ਕੁਝ ਅੱਗੇ ਜਾਣਾ ਆ। ਉੱਥੋਂ ਦੇ ਜਿਹੜੇ ਚੰਗੇ ਪੜ੍ਹੇ ਲਿਖੇ ਲੋਕ ਆ, ਇੱਧਰੋਂ ਵੀ ਐਕਸਪੀਰੀਅੰਸ ਵਾਲੇ ਲੋਕ ਆ, ਉਹਨਾਂ ਨੂੰ ਵੀ ਉੱਥੇ ਜਾ ਕੇ ਆਪਣੇ ਪੜ੍ਹਾਈ ਦੇ ਮੁਤਾਬਕ ਨੌਕਰੀਆਂ ਲੱਭਣ 'ਚ ਅੱਜ ਵੀ ਦਿੱਕਤ ਆ ਰਹੀ ਆ। ਕੋਈ ਟਰੱਕ ਚਲਾ ਰਿਹਾ, ਕੋਈ ਰੈਸਟੋਰੈਂਟ 'ਚ ਲੱਗਿਆ ਆ, ਕਿਉਂਕਿ ਉੱਥੇ ਇੰਨੀਆਂ ਨੌਕਰੀਆਂ ਨਹੀਂ ਹੈਗੀਆਂ ਅਜੇ, ਔਰ ਉਹਨਾਂ ਦੇ ਲਈ ਬਹੁਤ ਮੁਸ਼ਕਲ ਆ ਕਿ ਉਹ ਜੋ ਜੀਵਨ ਪੱਧਰ ਇੱਥੇ ਇੱਕ ਸਟੈਂਡਰਡ ਨੌਕਰੀ ਦਾ ਸੀ, ਉੱਧਰ ਜਾ ਕੇ ਉਹ ਕਾਇਮ ਰੱਖ ਸਕਣ।
ਇਹ ਜਾ ਕੇ ਇੱਕ ਤਰ੍ਹਾਂ ਨਾਲ ਉੱਥੇ ਫਸਣ ਵਾਲੀ ਗੱਲ ਆ। ਲੀਮੀਆਂ ਵਾਲੇ ਜਿਹੜੇ ਆ, ਉਹਨਾਂ ਦਾ ਵੱਖਰਾ ਸੰਕਟ ਆ, ਕਿਉਂਕਿ ਉਹ ਜਦੋਂ ਜਾਣਗੇ, ਸਾਲ ਬਾਅਦ ਫਿਰ ਜਾ ਕੇ ਉਹ ਆਪਣੇ ਮਾਲਕ ਨੂੰ ਕਹਿਣਗੇ ਕਿ ਮੇਰਾ ਸਾਲ ਹੋ ਗਿਆ, ਮੇਰਾ ਇਹਨੂੰ ਵਧਾ ਦੇ। ਉਹ ਲੀਮੀਆਂ ਦਾ ਮਤਲਬ ਹੀ ਹੁੰਦਾ ਆ ਕਿ ਸਸਤੀ ਲੇਬਰ। ਸਸਤੀ ਲੇਬਰ ਦਾ ਮਤਲਬ ਹੀ ਆ ਕਿ ਜਿੰਨੇ ਪੈਸੇ ਘੱਟ ਤੋਂ ਘੱਟ ਤੁਸੀਂ ਉੱਥੇ ਕਿਸੇ ਨੂੰ ਦੇ ਸਕਦੇ ਆ, ਉਹੀ ਦੇਣੇ ਆ। ਤੇ ਅੱਗੇ ਜਿਹੜਾ ਲਿਜਾਣ ਵਾਲਾ ਲੀਮੀਏ ਦੇ ਉੱਤੇ, ਕੰਮ ਦੇ ਉੱਤੇ ਆਪਣੇ ਕੋਲ ਖੜਦਾ ਆ, ਉਹ ਜਾ ਕੇ ਉਹਦੇ ਚੋਂ ਵੀ ਅੱਧੇ ਪੈਸੇ ਹੀ ਪੱਲੇ ਪਾਉਂਦਾ, ਅੱਧੇ ਨਹੀਂ ਦਿੰਦਾ। ਇੱਕ ਤਰ੍ਹਾਂ ਨਾਲ ਉਹ ਜਾਣ ਵਾਲਾ ਲੀਮੀਆਂ ਦੇ ਉੱਤੇ ਜਿਹੜਾ ਉੱਥੇ ਉਹਨਾਂ ਦਾ ਗੁਲਾਮ ਹੋ ਜਾਂਦਾ ਆ। PR ਤੱਕ ਪਹੁੰਚਣਾ ਉਹਨਾਂ ਲਈ ਬੜਾ ਮੁਸ਼ਕਲ ਆ। ਲੀਮੀਆਂ ਤਾਂ ਹੁਣ ਲੱਭਣ ਡਏ ਸੀਗੇ, ਜਿਹੜੇ ਉੱਥੇ ਚੰਗੇ ਭਲੇ ਪੜ੍ਹ ਕੇ ਲੋਕ ਵਰਕ ਪਰਮਿਟਾਂ ਦੇ ਉੱਤੇ ਰਹਿ ਕੇ ਵੀ ਜਿਹਨਾਂ ਦੀ PR ਦੇ ਨੰਬਰ ਨਹੀਂ ਹੋਏ, ਉਹ ਲੱਭਣ ਡਏ ਆ। ਉਹਨਾਂ ਨੂੰ ਵੀ ਲੱਗ ਰਿਹਾ ਵੀ ਮਤਲਬ ਕਿਸੇ ਤਰ੍ਹਾਂ ਫਸ ਜਾਵਾਂਗੇ ਸੀ ਵੀ ਚਲੋ 50 ਨੰਬਰ ਇੱਧਰੋਂ ਆ ਜਾਣਗੇ, ਸਾਡਾ ਟੋਟਲ ਜਿਹੜਾ ਨੰਬਰਾਂ ਦਾ ਸੁਧਰ ਜਾਏਗਾ। ਉਹ ਵੀ ਹੁਣ ਲੀਮੀਆਂ ਦੇ ਜਿਹੜੇ ਨੰਬਰ PR 'ਚ ਗਿਣੇ ਜਾਂਦੇ ਸੀ, ਉਹਨਾਂ ਤੇ ਬ੍ਰੇਕ ਲੱਗ ਰਹੀ ਆ। ਹੁਣ ਗੱਲ ਹੈਗੀ ਆ america ਦੀ। america ਦੇ ਵਿੱਚ ਤਾਂ ਸਾਡੇ ਲੋਕ ਜਿਹੜੇ ਜ਼ਿਆਦਾਤਰ ਜਾ ਰਹੇ ਆ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਦੇ, ਉਹ ਗੈਰ ਕਾਨੂੰਨੀ ਢੰਗ ਨਾਲ ਹੀ ਜਾ ਰਹੇ ਆ। ਪੈਸੇ ਬਹੁਤ ਖਰਚ ਕੇ ਜਾ ਰਹੇ ਆ ਔਰ ਕਈ ਕਈ ਮਹੀਨੇ ਲਾ ਕੇ ਰਸਤਿਆਂ ਦੇ ਵਿੱਚ ਤਾਂ ਜਾ ਕੇ ਪਹੁੰਚਦੇ ਸੀ। ਉਹਨਾਂ ਦਾ ਰਸਤਾ ਤਾਂ ਇਸ ਵੇਲੇ ਪੂਰੀ ਤਰ੍ਹਾਂ ਮੋਹਰਿਓਂ ਬੰਦ ਹੋ ਚੁੱਕਿਆ ਆ, ਕੋਈ ਉੱਥੇ ਨੂੰ ਲਾਂਘਾ ਬਿਲਕੁਲ ਰਿਹਾ ਨਹੀਂ। ਜਿਹੜੇ ਬਾਰਡਰ ਤੇ ਮੈਕਸੀਕੋ ਦੇ ਪਹੁੰਚੇ ਹੋਏ ਸੀ, ਉਹ ਹੁਣ ਪਿੱਛੇ ਨੂੰ ਹੱਥ ਹਿਲਾਉਂਦੇ ਆ ਰਹੇ ਆ, ਮੁੜ ਜਾਓ, ਮੁੜ ਜਾਓ, ਚੰਗੇ ਰਹੋਗੇ, ਮੁੜ ਜਾਓ, ਇੱਥੇ ਹੁਣ ਕੁਝ ਨਹੀਂ ਹੈਗਾ। ਤੇ ਜਿਹੜੇ ਅੰਦਰ ਦਾਖਲ ਹੋ ਗਏ ਸੀ, ਉਹ ਇਕੱਠੇ ਕਰ ਕਰਕੇ ਉੱਥੋਂ ਦੇ ਜਿਹੜੇ ਫੌਜ ਦੇ ਹਵਾਈ ਜਹਾਜ਼ ਉਹਨਾਂ 'ਚ ਬਿਠਾ ਕੇ ਕਿਸੇ ਨੂੰ ਮੈਕਸੀਕੋ ਉਤਾਰ ਰਹੇ ਆ, ਕਿਸੇ ਨੂੰ ਕਿਤੇ ਕਰ ਰਹੇ ਆ। ਸੁਣਨ ਵਿੱਚ ਆਇਆ ਕਿ ਸਾਡੇ ਭਾਰਤ ਦੇ ਵੀ ਉੱਥੇ 18,000 ਲੋਕ ਉਹਨਾਂ ਨੇ ਆਇਡੈਂਟੀਫਾਈ ਕਰ ਲਏ ਹੋਏ ਆ, ਜਿਹੜੇ ਇੱਧਰ ਨੂੰ ਵਾਪਸ ਭੇਜਣੇ। ਉਹ 18,000 ਚੋਂ ਪੰਜਾਬ ਦੇ ਕਿੰਨੇ ਹੋਣਗੇ, ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਆ। ਜਦ ਕਿ ਇਹਨਾਂ ਦੀ ਗਿਣਤੀ ਜਿਹੜੇ ਉੱਥੇ ਗੈਰ ਕਾਨੂੰਨੀ ਤੌਰ ਤੇ ਬੈਠੇ ਹੋਏ ਆ ਅਮਰੀਕਾ ਦੇ ਵਿੱਚ, ਸਾਡੇ ਭਾਰਤ ਦੇ ਲੋਕ ਜਿਹੜੇ ਆ, ਉਹ ਕਰੀਬ 2.5 ਲੱਖ ਦੇ ਆਸ-ਪਾਸ ਆ। 40 ਲੱਖ ਮੈਕਸੀਕੋ ਦੇ ਲੋਕ ਜਿਹੜੇ ਆ ਉੱਥੇ ਨਜਾਇਜ਼ ਵੜੇ ਹੋਏ ਆ ਅਮਰੀਕਾ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਉਹ ਇੱਕ ਤਰ੍ਹਾਂ ਨਾਲ ਜਿਹੜੇ ਕ੍ਰਿਮੀਨਲ ਲੋਕ ਆ ਮੈਕਸੀਕੋ, ਉਹਨਾਂ ਜਿਹੜੇ ਹੋਰ ਸਾਊਥ ਅਮਰੀਕਾ ਦੇ ਦੇਸ਼ਾਂ ਦੇ ਆ, ਜਿਹੜੇ ਡਰੱਗਸ ਦੇ ਧੰਦੇ ਕਰਦੇ ਆ, ਜਿਹੜੇ ਕੰਟਰੈਕਟ ਕਿਲਿੰਗ ਕਰਦੇ ਆ, ਉਹ ਉੱਥੇ ਵੜ ਚੁੱਕੇ ਆ ਅਮਰੀਕਾ ਦੇ ਵਿੱਚ। ਤੇ ਅਮਰੀਕਾ ਦਾ ਸਾਰਾ ਮਾਹੌਲ ਹੀ ਉਹਨਾਂ ਨੇ ਖਰਾਬ ਕੀਤਾ ਆ। ਉਹਨੂੰ ਲੈ ਕੇ ਅਮਰੀਕਾ ਸਭ ਤੋਂ ਜ਼ਿਆਦਾ ਚਿੰਤਤ ਆ ਔਰ ਪਹਿਲਾਂ ਉਹਨਾਂ ਨੂੰ ਲੱਭਿਆ ਜਾ ਰਿਹਾ ਆ। ਅੱਗੇ ਉਹਨਾਂ ਨੂੰ ਇਜਾਜ਼ਤ ਮਿਲ ਜਾਂਦੀ ਸੀਗੀ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਸੀ ਕਿ ਸਕੂਲਾਂ ਦੇ ਵਿੱਚ, ਆਪਣੇ ਹਸਪਤਾਲਾਂ ਦੇ ਵਿੱਚ, ਕਮਿਊਨਿਟੀ ਸੈਂਟਰਾਂ ਦੇ ਵਿੱਚ ਉਹ ਉੱਥੇ ਆਪਣੇ ਆਪ ਨੂੰ ਲੁਕੋ ਲੈਂਦੇ ਸੀਗੇ ਜਾ ਕੇ, ਕਿਉਂਕਿ ਉੱਥੇ ਕਾਨੂੰਨ ਸੀ ਬਣ ਗਿਆ ਸੀਗਾ ਕਿ ਇਹਨਾਂ ਦੇ ਉੱਤੇ ਛਾਪੇ ਨਹੀਂ ਸਰਕਾਰ ਮਾਰੇਗੀ। ਹੁਣ ਉਹ ਵੀ ਟਰੰਪ ਨੇ ਰਸਤਾ ਖੋਲ੍ਹ ਦਿੱਤਾ ਆ।
ਜਨਮ ਦੇ ਜਿਹੜੇ ਸੀਗੇ ਉਹ ਨਾਗਰਿਕਤਾ ਵਾਲਾ ਜਿਹੜਾ ਸੀਗਾ, ਬਰਥ ਵਾਲਾ, ਉਹ ਇਹਨੇ 19 ਫਰਵਰੀ ਤੱਕ ਦੀ ਉਹਦੇ ਤਹਿਤ, ਕਾਨੂੰਨ ਦੇ ਤਹਿਤ ਇਜਾਜ਼ਤ ਆ ਕਿ 19 ਤੱਕ ਜਿਹੜੇ ਬੱਚੇ ਉੱਥੇ ਪੈਦਾ ਹੋਏ ਉਹ ਸਿਟੀਜ਼ਨ ਹੀ ਬਣਨਗੇ, ਬਾਕੀ ਜਿਹੜੇ ਗੈਰ ਕਾਨੂੰਨੀਆਂ ਦੇ ਬੱਚੇ ਉੱਥੇ ਪੈਦਾ ਹੋਣਗੇ ਉਹਨਾਂ ਨੂੰ ਸਿਟੀਜ਼ਨਸ਼ਿਪ ਉੱਥੋਂ ਦੀ ਨਹੀਂ ਮਿਲੇਗੀ। ਹਾਲਾਂਕਿ ਉੱਥੋਂ ਦੀ ਅਦਾਲਤ ਨੇ, ਜੱਜ ਨੇ ਕਿਹਾ ਕਿ ਇਹ ਤਾਂ ਸਿਰ ਘੁੰਮ ਗਿਆ ਮੇਰਾ ਸੁਣ ਕੇ ਵੀ ਇਹ ਕੀ ਕਰ ਰਿਹਾ ਇਹ। ਉਹਨੇ ਉਹਨੂੰ ਫੈਸਲੇ ਨੂੰ ਫੈਡਰਲ ਜਿਹੜਾ ਸਰਕਾਰ ਦਾ ਰੋਕਿਆ ਹੈ ਜੀ। ਲੇਕਿਨ ਹਾਲਤ ਬੜੀ ਖਰਾਬ ਆ। ਸੁਣਨ ਚ ਆ ਰਿਹਾ ਕਿ ਸਤਮਾਹੇ ਬੱਚੇ ਉੱਥੇ ਜਿਹੜੇ ਆ ਉਹਨਾਂ ਦੇ ਤੜਾਤੜ ਜਨਮ ਹੋ ਰਹੇ, ਦਿੱਤੇ ਜਾ ਰਹੇ ਆ। ਕਿਸੇ ਤਰ੍ਹਾਂ ਬੱਚਾ ਹੋ ਜਾਏ ਤਾਂ ਉਹ ਜਿਹੜਾ ਆ ਉੱਥੋਂ ਦੀ ਸਿਟੀਜ਼ਨਸ਼ਿਪ ਲੈ ਲਏ। ਇਹ ਹਾਲਤ ਹੈਗਾ ਇਸ ਵੇਲੇ ਅਮਰੀਕਾ ਤੇ canada ਦਾ। ਅੱਗੇ New Zealand ਤੇ Australia ਪਹਿਲਾਂ ਹੀ ਸੰਭਲ ਗਏ ਆ ਤੇ ਉਹਨਾਂ ਨੇ ਕਈ ਸਾਰੀਆਂ ਬੰਦਸ਼ਾਂ ਪਹਿਲਾਂ ਹੀ ਲਾ ਦਿੱਤੀਆਂ ਆ, ਤਾਂ ਕਿ ਇਦਾਂ ਦੇ ਦਿਨ ਜਿੱਦਾਂ ਦੇ ਹਲੇ ਅਮਰੀਕਾ canada ਵੇਖ ਰਹੇ, ਉਹਨਾਂ ਨੂੰ ਦਿਨ ਦੇਖਣੇ ਪੈਣ। ਤੇ ਇਹ ਅਮਰੀਕਾ canada ਦੀ ਉੱਠੀ ਆਵਾਜ਼ ਜਿਹੜੀ ਆ ਹੁਣ ਇੱਥੇ ਵੀ ਪਹੁੰਚ ਗਈ ਆ, ਯੂਰਪ ਦੇ ਵਿੱਚ ਵੀ। ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਸਾਡੇ ਜਿਹੜੇ ਇੱਥੇ ਸੋ ਕਾਲਡ ਬਣੇ ਹੋਏ ਆ ਲੀਡਰ, ਉਹ ਲਗਾਤਾਰ ਸ਼ੋਰ ਮਚਾ ਰਹੇ ਆ ਕਿ ਭਈਏ ਪੰਜਾਬ ਨੂੰ ਵਿੱਚ ਆ ਵੜੇ ਆ, ਇਹਨਾਂ ਨੇ ਐਂ ਕਰ ਦੇਣਾ ਪੰਜਾਬ ਦਾ, ਉਹ ਕਰ ਦੇਣਾ, ਇਹ ਕਰ ਦੇਣਾ। ਉਹ ਵੀ ਐਵੇਂ ਕਹਿ ਰਹੇ ਆ ਕਿ ਇਹ ਜਿਹੜੇ ਲੋਕ ਇੰਨੇ ਸਾਡੇ ਦੇਸ਼ 'ਚ ਆ ਕੇ ਵੜੀ ਜਾ ਰਹੇ ਆ, ਇਹ ਸਾਡਾ ਕਲਚਰ ਖਰਾਬ ਕਰ ਰਹੇ ਆ, ਸਾਡੇ ਕੰਮ ਖੋਹ ਰਹੇ ਆ, ਔਰ ਉਹ ਇਹਨਾਂ ਨੂੰ ਬਿਲਕੁਲ ਪਸੰਦ ਨਹੀਂ ਕਰ ਰਹੇ ਦੇਖ ਕੇ, ਉਹਨਾਂ ਨੂੰ ਘਿਰਣਾ ਹੁੰਦੀ ਹੈ ਇਹਨਾਂ ਵੱਲ ਦੇਖ ਕੇ। ਕਿਉਂਕਿ ਸਾਡੇ ਇੱਥੇ ਜਿਵੇਂ ਕਹਿ ਰਹੇ ਆ ਕਿ ਇਹ ਤਾਂ ਜੀ ਸਾਡੇ ਕੰਮ ਖੋਹ ਰਹੇ ਇੱਥੇ ਪੰਜਾਬ 'ਚ ਆ ਕੇ। ਪੰਜਾਬ ਦੇ ਵਿੱਚ ਕਿਹੜੇ ਲੋਕ ਆ ਜਿਹੜੇ, ਕਿੱਥੇ ਲੇਬਰ ਮਿਲਦੀ ਆ ਪਿੰਡਾਂ ਵਾਲਿਆਂ ਨੂੰ ਇੱਥੋਂ ਦੀ ਪੰਜਾਬ ਦੀ ਖੇਤਾਂ 'ਚ ਕੰਮ ਕਰਨ ਲਈ, ਜੇ ਭਈਏ ਨਾ ਹੋਣ? ਜਿਹੜਾ ਪੰਜਾਬ ਦੇ ਖੇਤੀ ਇਨਕਲਾਬ ਦੇ ਵਿੱਚ, ਕਿਰਤ ਦੇ ਵਿੱਚ ਜਿਹੜਾ ਇਹਨਾਂ ਪ੍ਰਵਾਸੀ ਜਿਹੜੇ ਦੂਏ ਰਾਜਾਂ ਦੇ ਲੋਕਾਂ ਨੇ ਆ ਕੇ ਕੰਮ ਕੀਤਾ ਆ, ਉਹਦਾ ਯੋਗਦਾਨ ਬਹੁਤ ਵੱਡਾ ਆ। ਔਰ ਇਹ ਲੋਕ ਬਹੁਤ ਸਿਆਣੇ ਲੋਕ ਆ, ਇਹ ਪੈਸੇ ਨੂੰ ਸਮਝ ਕੇ ਖਰਚਦੇ ਆ, ਸੰਭਲ ਕੇ ਖਰਚਦੇ ਆ, ਔਰ ਇਹ ਆਪਣਾ ਘਰ ਜਿਹੜੇ ਆ ਉਹਨਾਂ ਨੂੰ ਬਣਾਉਣ ਤੇ ਲੱਗੇ ਆ ਔਰ ਆਪਣਿਆਂ ਦਾ ਸੋਚਦੇ ਆ, ਸਾਡੇ ਵਾਲਿਆਂ ਵਾਂਗੂ ਨਹੀਂ ਹੈਗੇ। ਤੇ ਕੋਲ ਜੇ 20-25 ਲੱਖ ਰੁਪਈਆ ਵੀ ਆ ਤੇ ਉਹ ਇੱਥੇ ਉਹਨੇ ਫੇਰ ਵੀ ਕੰਮ ਕਰਨ ਨੂੰ ਇੱਥੇ ਤਿਆਰ ਨਹੀਂ, ਜੇ ਉਹਨਾਂ ਕੋਲ ਨੌਕਰੀਆਂ ਨਹੀਂ ਹੈਗੀਆਂ। ਕੰਮ ਸਿੱਖਣ ਨੂੰ ਕੋਈ ਤਿਆਰ ਨਹੀਂ ਹੈ। ਮੈਂ ਕੰਮ ਕਰੂੰਗਾ, ਮੈਂ ਕੰਮ ਸਿੱਖੂੰਗਾ ਕਿਸੇ ਕੋਲੋਂ? ਇਹ ਇੱਕ ਜਿਹੜੀ ਸਾਡੇ ਮਾਨਸਿਕਤਾ ਜਿਹੜੀ ਆ, ਉਹ ਜਦੋਂ ਬਾਹਰ ਜਾਂਦੇ ਆ ਤੇ ਉਹ ਸਾਰੀ ਭੁੱਲ ਜਾਂਦੀ ਆ। ਜਦੋਂ ਪੰਜਾਬ 'ਚ ਹੁੰਦੇ ਆ ਤੇ ਸਾਰਾ ਕੁਝ ਹੀ ਚੇਤੇ ਆਉਂਦਾ। ਮੈਂ ਕਿਸੇ ਕੋਲ ਕਿਉਂ ਜਾ ਕੇ ਕੰਮ ਸਿੱਖਾਂ, ਮੈਂ ਕਿਉਂ ਆਹ ਕੰਮ ਕਰਾਂ? ਮਤਲਬ ਕੰਮ ਸਿੱਖ ਕੇ, ਖੋਲ੍ਹ ਕੇ ਕਿਸੇ ਹੋਰ ਨੂੰ ਕੰਮ ਦੇ ਸਕਣ ਦੀ ਜਿਹੜਾ ਆ ਉਸ ਪਾਸੇ ਨੂੰ ਵੀ ਨਹੀਂ ਸੋਚਦੇ। ਸੋ ਇਸ ਲਈ ਸਥਿਤੀ ਬੜੀ ਖਰਾਬ ਆ, ਸਮਾਂ ਠੀਕ ਨਹੀਂ ਹੈਗਾ। ਮੇਰਾ ਅੰਤ ਵਿੱਚ ਇਹੀ ਕਹਿਣਾ ਆ ਕਿ ਪਰਦੇਸ ਹਾਲ ਦੀ ਘੜੀ ਇਹੋ ਜਿਹੇ ਲੋਕ ਨਾ ਜਾਣ ਜਿਹੜੇ ਪੜ੍ਹਾਈ ਦੇ ਵਿੱਚ ਬਹੁਤੇ ਚੰਗੇ ਨਹੀਂ ਹੈਗੇ, ਜਿਨ੍ਹਾਂ ਦੀ ਅੰਗਰੇਜ਼ੀ ਬਹੁਤੀ ਚੰਗੀ ਨਹੀਂ ਹੈਗੀ, ਜਿਨ੍ਹਾਂ ਦੀ ਕੋਲ ਪੈਸੇ ਇੰਨੇ ਲੈ ਕੇ ਜਾਣ ਦੇ ਸਮਰੱਥ ਨਹੀਂ ਹੈਗੇ ਕਿ ਜੇ ਉੱਥੇ ਜਾ ਕੇ 2 ਜਾਂ 3 ਸਾਲ ਕੰਮ ਨਾ ਲੱਭਿਆ, ਗੁਜ਼ਾਰਾ ਕਰ ਲਵਾਂਗਾ, ਹੋ ਜਾਏਗਾ, ਤਾਂ ਫਿਰ ਅਜੇ ਉਹ ਨਾ ਸੋਚਣ। ਖਾਸ ਤੌਰ ਤੇ ਪਲੱਸ 2 ਵਾਲੇ ਬੱਚੇ ਜੇ ਮੈਚੁਰ ਹੈਗੇ ਆ, ਕੁਝ ਡਿਗਰੀਆਂ ਅੱਛੀਆਂ ਆ, ਚੰਗੀ ਪੜ੍ਹਾਈ ਦੇ ਵਿੱਚ ਕੋਲ ਸਕਿੱਲ ਆ, ਨੌਕਰੀਆਂ ਅੱਛੀਆਂ ਇੱਥੇ ਹੈਗੀਆਂ, ਉਹ ਐਕਸਪੀਰੀਅੰਸ ਉੱਧਰ ਕੰਮ ਆ ਜਾਏਗਾ ਅੱਗੇ ਵਧਣ ਲਈ, ਉਹਨਾਂ ਵਾਸਤੇ ਤਾਂ ਇਹ ਅਜੇ ਰਸਤਾ ਠੀਕ ਆ। ਬਾਕੀਆਂ ਲਈ ਅਜੇ ਬਹੁਤ ਮੁਸ਼ਕਲ ਆ। ਰੁਕ ਜਾਓ ਅਜੇ ਸਾਲ 2 ਸਾਲ, ਇਹ ਹਨੇਰੀ ਚੱਲ ਰਹੀ ਆ, ਸ਼ਾਇਦ ਹਾਲਾਤ ਠੀਕ ਹੋ ਗਏ ਤਾਂ ਕਾਨੂੰਨ ਉੱਧਰ ਕੁਝ ਨਰਮ ਹੋਣੇ ਸ਼ੁਰੂ ਹੋ ਜਾਣ। ਅੱਜ ਦੀ ਘੜੀ ਇੰਨਾ ਹੀ, ਇਜਾਜ਼ਤ ਦਿਓ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।